ਥਾਣਾਬਿਲਗਾ ਅਧੀਨ ਆਉਂਦੇ ਇਲਾਕੇ ਅੰਦਰ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਲੱਖਾਂ ਰੁਪਏ ਦੇ ਸੋਨੇ ਦੇ ਗਹਿਣੇ ਅਤੇ ਨਕਦੀ ਦੇ ਹੱਥ ਸਾਫ਼ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਸਵਿੰਦਰ ਕੌਰ ਵਾਸੀ ਪਿੰਡ ਪ੍ਰਤਾਪਪੁਰਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਨੇ ਦੱਸਿਆ ਕਿ ਉਹ ਘਰ ਨੂੰ ਜਿੰਦਰਾ ਲਗਾ ਕੇ ਜ਼ਰੂਰੀ ਨਿੱਜੀ ਕੰਮ ਲਈ ਗਈ ਹੋਈ ਸੀ। ਜਦ ਵਾਪਸ ਆ ਕੇ ਦੇਖਿਆ ਤਾਂ ਕੋਠੀ ਦੇ ਸਾਰੇ ਜਿੰਦਰੇ ਟੁੱਟੇ ਹੋਏ ਸਨ। ਜਦੋਂ ਸਮਾਨ ਚੈੱਕ ਕੀਤਾ ਤਾਂ ਚੋਰ ਕੋਠੀ 'ਚ ਸੋਨੇ ਦੀਆਂ ਚੈਨੀਆਂ, ਟੋਪਸ, ਮੁੰਦਰੀ, ਵਾਲੀਆਂ, ਕੋਕੇ, ਲੋਕਟ, 6500 ਰੁਪਏ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਉਨ੍ਹਾਂ ਕਿਹਾ, ਇਸ ਚੋਰੀ ਨਾਲ ਤਕਰੀਬਨ 10 ਲੱਖ ਦਾ ਨੁਕਸਾਨ ਹੋਇਆ ਹੈ। ਪਰਿਵਾਰ ਵੱਲੋਂ ਇਸ ਦੀ ਸੂਚਨਾ ਥਾਣਾ ਬਿਲਗਾ ਨੂੰ ਦੇ ਦਿੱਤੀ ਗਈ ਹੈ। ਮੌਕੇ ਤੇ ਪਹੁੰਚ ਡਿਊਟੀ ਅਫਸਰ ਏਐਸਆਈ ਅਸ਼ਵਨੀ ਕੁਮਾਰ ਨੇ ਦੱਸਿਆ ਕਿ ਪਿੰਡ ਵਿੱਚ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਹਨ, ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਜੋ ਚੋਰਾਂ ਵੱਲੋਂ ਚੋਰੀ ਨੂੰ ਇਲਜ਼ਾਮ ਦਿੱਤਾ ਗਿਆ ਹੈ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ? ਕੀ ਕਹਿਣਾ?
ਮੈਂ ਅੱਜ ਦੁਪਹਿਰੇ ਹੀ ਇੱਥੋਂ ਘਰੋਂ ਗਈ ਹਾਂ, ਕਿਸੇ ਦੇ ਘਰ ਨੂੰ ਗਈ ਸੀ, ਉਹਨਾਂ ਦਾ ਉਹ ਬਿਮਾਰ ਸੀਗੇ, ਮੈਂ ਪਤਾ ਲੈਣ ਗਈ ਹਾਂ। ਸੱਟ ਲੱਗੀ ਤੇ ਕੋਈ 12 ਕੁ ਵਜੇ ਦਾ ਟਾਈਮ, 11 ਕੁ ਵਜੇ ਦਾ ਸੀਗਾ ਜਦੋਂ ਮੈਂ ਗਈ ਹਾਂ। ਤੇ ਮੈਂ ਜਦੋਂ ਆ ਕੇ ਦੇਖਿਆ ਆ, ਮੈਂ 3, 3:30 ਦੇ ਕਰੀਬ ਘਰੇ ਆਪਣੇ ਆਈ, ਬਾਹਰ ਗੇਟ ਤੇ ਜਿੰਦਾ ਲੱਗਾ ਆ ਸੀਗਾ। ਮੈਂ ਅੰਦਰ ਆ ਕੇ ਵੇਖਿਆ, ਜਿਹੜੀ ਗ੍ਰਿਲ ਆ ਉਹਦਾ ਵੀ ਜਿੰਦਾ ਟੁੱਟਾ ਆ, ਜਿਹੜਾ ਦੂਜਾ ਲੱਕੜ ਦਾ ਦਰਵਾਜ਼ਾ ਉਹਦਾ ਵੀ ਜਿਹੜਾ ਲੋਕ ਉਹ ਵੀ ਤੋੜਿਆ ਆ ਸੀਗਾ। ਮੈਂ ਅੰਦਰ ਆ ਕੇ ਦੇਖਿਆ, ਮੇਰੇ ਆ ਸਾਰੀਆਂ ਅਲਮਾਰੀਆਂ ਸਾਰੀਆਂ ਫੋਲੀਆਂ ਆ, ਆ ਸਾਰਾ ਸਮਾਨ ਖਿਲਾਰਿਆ ਆ। ਮੇਰਾ ਗੋਲਡ ਸੀਗਾ, ਮੇਰੇ ਕੋਲ ਸਕੂਟਰੀ ਦਾ ਵੀ ਸੀਗਾ ਵਿੱਚ, ਮੇਰਾ ਇੱਥੇ ਵਿੱਚ ਦੋ ਟੌਪਸਾਂ ਦੀਆਂ ਜੋੜੀਆਂ, ਇਹਦੇ ਵਿੱਚ ਉਹ ਮਾਲਾ ਸੀਗੀ ਸੁੱਚੇ ਮੋਤੀਆਂ ਦੀ ਪਈ, ਬਾਹਰਲੀ ਸੀਗੀ ਉਹ ਵੀ। ਇਹਨਾਂ ਦੇ ਵਿੱਚ ਮੇਰਾ ਗੋਲਡ ਸੀਗਾ, ਮੇਰੇ ਟੌਪਸ ਸੀ, ਮੇਰੀ ਮਾਂ ਦੀਆਂ ਬਾਲੀਆਂ ਸੀ, ਚੈਨੀਆਂ ਸੀਗੀਆਂ, ਮੁੰਦੀਆਂ ਸੀਗੀਆਂ, ਸਾਰਿਆਂ ਦੇ ਵਿੱਚੋਂ ਫੋਲ ਫੋਲ ਕੇ ਇੱਥੇ ਜਦ ਮੈਂ ਦੇਖਿਆ, ਮੈਨੂੰ ਤਾਂ ਨਾਲ ਹੀ ਦੌਰਾ ਪੈ ਗਿਆ ਵੀ ਆਹ ਕੀ ਬਣ ਗਿਆ, ਮੇਰਾ ਸਾਰਾ ਘਰ ਫੋਲਿਆ ਆ। ਆਹ ਰਸੀਦਾਂ ਵੀ ਆ ਹਾਲੇ ਤਾਂ ਗੋਲਡ ਦੀਆਂ, ਸਾਰੇ ਦੀਆਂ, ਜਿਹੜਾ ਸਾਰਾ ਕੁਛ ਆ। ਕੋਈ ਇੱਥੇ ਸਾਨੂੰ ਸੇਫਟੀ ਨਹੀਂ, ਕੋਈ ਕੁਛ ਨਹੀਂ ਗਾ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਆਪਣਾ ਕੀਤੀ ਤੁਸੀਂ ਕੋਈ
ਅਸੀਂ ਗਏ ਸੀਗੇ ਬਿਲਗੇ, ਬਿਲਗੇ ਜਾ ਕੇ ਉਹਨਾਂ ਨੂੰ ਦੱਸ ਕੇ ਆਏ ਆ, ਰਿਪੋਰਟ ਲਿਖਾਈ ਆ।
ਕੋਈ ਮੌਕੇ ਤੇ ਅਧਿਕਾਰੀ ਪਹੁੰਚਿਆ?
ਹਾਂਜੀ, ਪੁਲਿਸ ਵਾਲੇ ਆਏ ਆ, ਉਹ ਕੈਮਰਿਆਂ ਦੇ ਵਿੱਚ ਦੇਖਣ ਗਏ ਆ।
ਕਿੰਨਾ ਕੁ ਤਕਰੀਬਨ ਨੁਕਸਾਨ ਹੋ ਗਿਆ ਤੁਹਾਡਾ?
ਤਕਰੀਬਨ ਘੱਟੋ ਘੱਟ ਨਹੀਂ ਤਾਂ 10 ਲੱਖ ਦਾ ਵੀ ਸੀਗਾ। ਜਿਹੜੀ ਨਗਦੀ ਆ ਉਹ ਵੀ 6500 ਰੁਪਇਆ ਨਗਦ ਸੀਗਾ। ਆਹ ਦੇਖੋ, ਇਹਦੇ ਵਿੱਚ ਵੀ ਪੈਸੇ ਸੀਗੇ, ਇਹਦੇ ਵਿੱਚ ਪੈਸੇ 20 ਰੁਪਈਏ ਛੱਡ ਕੇ ਗਏ ਆ, ਉਹ ਵੀ ਲੈ ਗਏ।
ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਸੇਫਟੀ ਕੀਤੀ ਜਾਵੇ, ਸਾਡੀ ਰੱਖਿਆ ਲਈ ਇੱਥੇ ਕੋਈ ਪ੍ਰਸ਼ਾਸਨ ਕਰੇ ਸਾਡੇ ਲਈ। ਆਹ ਜਿਹੜੇ ਲਿਫਾਫੇ ਚੁੱਕਦੇ ਉਹਨਾਂ ਨੂੰ ਬੰਦ ਕਰੇ, ਰਾਤ ਨੂੰ ਪਹਿਰਾ ਲੱਗੇ ਪੁਲਿਸ ਦਾ, ਕੋਈ ਤਾਂ ਸਾਡੀ ਸੇਫਟੀ ਹੋਵੇ।
ਕਿਹੜੀਆਂ ਕਿਹੜੀਆਂ ਚੀਜ਼ਾਂ ਚੋਰੀ ਹੋਈਆਂ ਜੀ ਤੁਹਾਡੀ?
ਮੈਂ ਆਹ ਤੁਹਾਨੂੰ ਦੱਸ ਕੇ ਹਟੀ ਆਂ, ਮੇਰੀਆਂ ਮੁੰਦੀਆਂ ਸੀਗੀਆਂ, ਮੇਰੇ ਟੌਪਸਾਂ ਦੀਆਂ ਜੋੜੀਆਂ ਆ, ਬਾਲੀਆਂ ਦੇ ਜੋੜੇ ਆ, ਮੇਰੇ ਬੇਟੇ ਦਾ ਸੀਗਾ ਲੋਕਟ ਆ, ਹਾਂਜੀ, ਚੈਨੀਆਂ ਆ ਜਿਹੜੀਆਂ ਮੇਰੀਆਂ ਆਹ ਚੋਰੀ ਹੋਈਆਂ ਆ। ਇੱਕ ਵੱਡੀ ਮਾਲਾ ਸੀਗੀ ਸੁੱਚੇ ਮੋਤੀਆਂ ਦੀ ਬਾਹਰਲੀ, ਮੇਰੇ ਭਰਾ ਭਰਜਾਈ ਮੇਰੇ ਲਈ ਲੈ ਕੇ ਆਏ ਸੀ ਗਿਫਟ, ਘੜੀਆਂ ਵੀ ਸੀਗੀਆਂ, ਕੁਛ ਵੀ ਹੈ ਨਹੀਂ ਗਾ, ਸਾਰਾ ਕੁਛ ਫੋਲਿਆ ਪਿਆ।